ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਬਹਿ ਜਾ। ਹੋਰ ਠੀਕ ਹੈ?
ਹਾਂ ਬਾਈ, ਸਭ ਠੀਕ ਹੈ।
ਹੋਰ ਘਰ ਪਰਿਵਾਰ?
ਸਭ ਠੀਕ ਹੈ।
ਮੈਂ ਤਾਂ ਠੀਕ ਕਹਿਣ ਦਾ ਮਤਲਬ ਐ ਪੁੱਛਦਾ ਵੀ ਅੱਜ ਜਦੋਂ ਮੈਂ ਤੁਹਾਡੇ ਬਾਰ ਮੂਹਰ ਦੀ ਲੰਘਿਆ, ਤੁਹਾਡੇ ਘਰੇ ਤੇਰੇ ਮਗਰ ਤੇਰੀ ਮਾਂ ਛਿੱਤਰ ਜੇ ਲੈ ਕੇ ਪੈ ਗਈ ਤੀ, ਇੱਕ ਛਿੱਤਰ ਜਿਹਾ ਬਾਹਰੇ ਆ ਗਿਆ ਸੀ ਬਾਰ ਜੇ ਚ।
ਹਾਂ, ਉਹ ਤਾਂ ਬਾਈ ਪੁੱਛ ਨਾ। ਮੇਰੀ ਮਾਂ ਮੈਨੂੰ ਕਹਿੰਦੀ, ਜਾ ਆਪਦੀ ਮਾਸੀ ਕਿਉਂ ਸਾਈਕਲੀ ਤੇ ਕੇਨੀ ਲੈ ਜਾ, ਲੱਸੀ ਪਵਾ ਲਿਆ।
ਅੱਛਾ।
ਹਾਂ, ਤੇ ਮੇਰੀ ਮੰਮੀ ਨੇ ਸਾਈਕਲੀ ਤੇ ਕੇਨੀ ਟੰਗਤੀ। ਬਾਹਰੇ ਖੜਾ ਸੀ ਮੇਰਾ ਦੋਸਤ।
ਅੱਛਾ।
ਹਾਂ। ਮੈਂ ਉਹਦੇ ਕਨੀ ਝਾਕਿਆ, ਉਹ ਕਹਿੰਦਾ, "ਬਾਈ ਯਾਰ ਮੈਨੂੰ ਵੀ ਲੈ ਜਾ।" ਮਖਾਂ ਤੂੰ ਆ ਜਾ ਨਾਲ। ਮਖਾਂ ਚੱਲ ਦੋ ਜਾਣੇ ਠੀਕ ਰਹਿੰਦੇ ਨੇ।
ਰਾਹ 'ਚ ਕਈ ਵਾਰੀ ਕੋਈ ਕੁੱਤਾ ਬਿੱਲਾ
ਕੁੱਤਾ ਬਿੱਲਾ, ਹਾਂ। ਅਸੀਂ ਦੋਨੇ ਭਾਈ ਵਗ ਗਏ, ਲੱਸੀ ਪਵਾ ਲਿਆਏ। ਆਉਂਦੇ ਆਉਂਦੇ ਮੇਰੀ ਸਾਈਕਲ ਦਾ ਚੈਨ ਕਵਰ ਨਹੀਂ ਹੈਗਾ।
ਅੱਛਾ।
ਉਹ ਚ ਤਾਂ ਕਿਤੇ ਮੇਰੀ ਆ ਲੋਅਰ ਜੀ ਫਸ ਗਈ।
ਅੱਛਾ।
ਉਹ ਗਰਾਰੀ ਜੀ ਚ। ਪੁੱਛ ਨਾ ਬਾਈ, ਉਹਨੇ ਤਾਂ ਬਾਈ ਸਾਰਾ ਕੁਝ ਜਾਮ ਕਰਤਾ ਸਾਈਕਲੀ ਦਾ। ਮੈਂ ਤਾਂ ਉੱਤੋਂ ਦੀ ਲੋਟਣੀ ਖਵਾ ਕੇ ਢਹਿ ਪਿਆ। ਉੱਤੇ ਮੇਰਾ ਦੋਸਤ ਤੇ ਲੱਸੀ ਦੀ ਕੇਨੀ। ਲੱਸੀ ਡੁੱਲ ਗਈ।
ਹਾਂ।
ਲੱਸੀ ਡੁੱਲੀ ਬਾਈ। ਮੇਰਾ ਦੋਸਤ ਕਹਿੰਦਾ, "ਯਾਰ ਆਪਣੇ ਤਾਂ ਨਹੀਂ ਛਿੱਤਰ ਪੈ ਜਾਣਗੇ, ਆਪਾਂ ਨੂੰ ਕੁਛ ਕਰਨਾ ਪਊ।" ਉਹ ਕਹਿੰਦਾ, "ਇਹ ਚ ਪਾਣੀ ਭਰ ਲੈਨੇ ਆਂ।" ਅੱਛਾ। ਮੈਂ ਕਿਹਾ, ਮਖਾਂ ਯਾਰ ਸਕੀਮ ਤਾਂ ਇਹ ਵੀ ਠੀਕ ਹੈ। ਹੈਂ, ਅਸੀਂ ਪਾਣੀ ਭਰ ਲਿਆ। ਪਾਣੀ ਭਰ ਕੇ ਅਸੀਂ ਘਰੇ ਆ ਗਏ।
ਵੀ ਆਪਾਂ ਉਨਾ ਹੀ ਮਤਲਬ ਵਜਨ ਲੈ ਜਾਈਏ।
ਵਜਨ ਲੈ ਜਾਈਏ ਵੀ ਆਈਡੀਆ ਜਿਹਾ ਹੋ ਜਾਵੇ ਵੀ ਲੱਸੀ ਉਹ ਹੈ। ਲੈ ਕੇ ਗਏ, ਮੇਰੀ ਮੰਮੀ ਕਹਿੰਦੀ, "ਬੜੀ ਦਿਆਲ ਹੋਈ ਅੱਜ ਤਾਂ ਤੇਰੀ ਮਾਸੀ ਤੇਰੇ ਤੇ, ਪੂਰੀ ਡੱਕਤੀ ਐ ਨਾ।" ਹਨਾ। ਮੈਂ ਬੋਚਕ ਦੇਣੇ ਲੰਘਣ ਲੱਗਿਆ, ਨਾਲ ਮੇਰਾ ਦੋਸਤ, ਹੈਨਾ, ਮੈਂ ਆਪਦੇ ਦੋਸਤ ਨੂੰ ਵੀ ਨਾਲ ਹੀ ਲਿਆਇਆ ਸੀ। ਅੱਛਾ। ਮੈਨੂੰ ਪਤਾ ਸੀ ਮੈਂ ਛਿੱਤਰ ਤਾਂ ਪੈਣਗੇ, ਅੱਧੇ ਇਹਦੇ ਪਵਾ ਦਾਂਗੇ। ਹਾਂ। ਅੱਧੋ ਅੱਧੀ ਹੋ ਜੂ ਕੰਮ, 50-50।
ਅੱਛਾ।
ਤੇ ਮੇਰੇ ਹੁੰਦੀ ਮੇਰੀ ਮੰਮੀ ਨੇ ਖੋਲ ਲਿਆ ਢੱਕਣ ਭਾਈ ਕੇਨੀ ਦਾ। ਬਸ ਫਿਰ ਮੇਰੀ ਮੰਮੀ ਤਾਂ ਪੈ ਗਈ ਮਗਰ, ਇੱਕ ਚੱਪਲ ਉੱਤੋਂ ਦੀ, ਇੱਕ ਢੂਕਣੇ ਤੇ।
ਅੱਛਾ।
ਮਖਾਂ ਨਹੀਂ ਇਹ ਬਾਹਰ ਜਾ ਕੇ ਬੋਲੂਗਾ, ਇੱਕ ਇਹਦੇ ਵੀ ਲਾ ਬਰੋਬਰ।
ਅੱਛਾ।
ਉਹਦੇ ਵੀ ਲਾਈਆਂ, ਪੁੱਛ ਨਾ ਬਾਈ। ਮੈਂ ਯਾਰ ਤੈਂ ਤਾਂ ਜਮੀ ਓ ਲੱਸੀ ਕਰਤੀ।
ਜਮੀ ਲੱਸੀ ਕਰਤੀ।
ਜਮੀ ਲੱਸੀ।